ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਐਂਟਰਟੇਨਮੈਂਟ ਦੇ upcoming reality show ਦੇ ਬਾਰੇ The 50, ਜਿਸ ਦੇ ਵਿੱਚ 50 ਕੰਟੈਸਟੈਂਟਸ ਹੋਣਗੇ। 50 ਕੰਟੈਸਟੈਂਟਸ ਦੇ ਨਾਲ ਨਾਲ ਆਪਣੀ ਪੰਜਾਬੀ ਇੰਡਸਟਰੀ ਤੋਂ ਆਪਣੇ Punjabi Singer ਕਾਕਾ, ਉਹ ਵੀ ਉਸ ਸ਼ੋਅ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਤੁਹਾਨੂੰ ਜਾਣਕਾਰੀ ਲਈ ਅਸੀਂ ਦੱਸ ਦਿੰਦੇ ਹਾਂ ਕਿ ਇੱਕ ਪ੍ਰੋਮੋ ਆਊਟ ਹੋਇਆ ਜਿਸ ਦੇ ਵਿੱਚ ਸਾਹਿਬ ਨੇ ਇਹ ਦੱਸਿਆ ਹੈ ਕਿ ਇਸ ਸ਼ੋਅ ਦੇ ਵਿੱਚ ਕੀ ਹੋਣ ਵਾਲਾ ਹੈ ਔਰ 50 ਦੇ 50 ਕੰਟੈਸਟੈਂਟਸ ਦੇ ਵਿੱਚੋਂ ਜਿਹੜਾ ਵੀ ਇੱਕ ਕੰਟੈਸਟੈਂਟ ਜਿੱਤੇਗਾ, ਉਸ ਨੂੰ 50 ਲੱਖ ਦੀ ਰਾਸ਼ੀ ਜਿਹੜੀ ਉਹ ਦਿੱਤੀ ਜਾਏਗੀ। ਸੋ ਇਹ ਸ਼ੋਅ ਜਿਹੜਾ ਹੋਣ ਵਾਲਾ ਹੈ, ਬਹੁਤ ਕਹਿ ਸਕਦੇ ਅਸੀਂ ਕਿ ਇਸ ਦੀ ਬੜੀ ਕਿਉਰਿਓਸਿਟੀ, ਇੱਕ ਅਲੱਗ ਹੀ ਐਕਸਾਈਟਮੈਂਟ ਜਿਹੜੀ ਹੈ ਸਭ ਤੇ ਦੇਖਣ ਨੂੰ ਮਿਲ ਰਹੀ ਹੈ ਔਰ ਇਸ ਦੇ ਵਿੱਚ ਐਕਸ ਬਿਗ ਬਾਸ ਕੰਟੈਸਟੈਂਟਸ ਜਿਹੜੇ ਨੇ ਉਹ ਵੀ ਨਜ਼ਰ ਆਉਣਗੇ ਤੇ ਬਿਗ ਬਾਸ 19 ਦੇ ਕੰਟੈਸਟੈਂਟ ਜਿਹੜੇ ਨੇ ਉਹ ਵੀ ਨਜ਼ਰ ਆਉਣਗੇ। ਇਹ ਸ਼ੋਅ ਜਿਹੜਾ ਹੋਣ ਵਾਲਾ ਹੈ ਇਸ ਸਾਲ ਦਾ, ਅਸੀਂ ਕਹਿ ਦਿੰਦੇ ਹਾਂ ਕਿ 50 ਕੰਟੈਸਟੈਂਟਸ ਵਾਲਾ ਸ਼ੋਅ ਅੱਜ ਤੱਕ ਨਹੀਂ ਅਸੀਂ ਕਦੇ ਦੇਖਿਆ। ਸੋ ਇਹ ਸ਼ੋਅ ਹੁਣ ਕੀ ਬਿਗ ਬਾਸ ਨੂੰ ਪਿੱਛੇ ਛੱਡ ਪਾਏਗਾ ਜਾਂ ਫਿਰ ਬਾਕੀ ਦੇ ਰਿਐਲਿਟੀ ਸ਼ੋਜ਼ ਨਾਲੋਂ ਕਿੰਨਾ ਅੱਗੇ ਨਿਕਲੇਗਾ, ਕਿਉਂਕਿ ਇਹ ਜਿਹੜਾ ਕਨਸੈਪਟ ਹੈ ਬਿਲਕੁਲ ਡਿਫਰੈਂਟ ਹੈ, ਬਿਲਕੁਲ ਅਲੱਗ ਹੈ। ਮੇਕਰਸ ਨੇ ਬਹੁਤ ਜ਼ਿਆਦਾ ਕ੍ਰੀਏਟੀਵਿਟੀ ਕੀਤੀ, ਜਿਹੜਾ 50 ਲੋਕਾਂ ਦੇ ਲਈ, ਯਾਨੀ ਕਿ 50 ਸੈਲੀਬ੍ਰਿਟੀਜ਼ ਦੇ ਲਈ ਘਰ ਬਣਾਇਆ ਗਿਆ ਹੈ, ਉੱਥੇ ਲਿਵਿੰਗ ਏਰੀਆ ਜਾਂ ਕਹਿ ਦੋ ਕਿ ਜੋ ਵੀ ਉੱਥੇ ਦਾ ਕਨਸੈਪਟ ਹੈ ਬਹੁਤ ਡਿਫਰੈਂਟ ਹੈ। ਔਰ ਆਪਾਂ ਨੂੰ ਲੋਕਾਂ ਦੇ ਮੂੰਹੋਂ ਇਹ ਵੀ ਸੁਣਨ ਨੂੰ ਮਿਲਿਆ ਕਿ 50 ਲੋਕਾਂ ਦੀ ਹੁਣ ਜਿਹੜੀ ਘਰ ਦੇ ਅੰਦਰ ਰੋਟੀ ਬਣੇਗੀ, ਆਖਿਰ ਉਹਨੂੰ ਕਿਵੇਂ ਮੈਨੇਜ ਕਰਨਗੇ ਸਾਰੇ, ਕੀ ਹੋਣਗੇ ਇਹਦੇ ਟਿਪਸ ਐਂਡ ਟ੍ਰਿਕਸ ਸ਼ੋਅ ਨੂੰ ਚਲਾਉਣ ਦੇ, ਦੇਖਣਾ ਬੇਹੱਦ ਖਾਸ ਹੋਵੇਗਾ। ਸੋ ਤੁਸੀਂ ਜੁੜੇ ਰਹੋ ਦੈਨਿਕ ਸਵੇਰਾ ਦੇ ਨਾਲ ਤੇ The 50 ਦੇ ਜਿਹੜੇ ਵੀ ਅਪਡੇਟਸ ਹੋਣਗੇ ਅਸੀਂ ਤੁਹਾਨੂੰ ਜ਼ਰੂਰ ਦੱਸਦੇ ਰਵਾਂਗੇ ਤੇ 1 February ਤੋਂ ਇਹ ਸ਼ੋਅ ਜਿਹੜਾ Start ਹੋ ਰਿਹਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਐਂਟਰਟੇਨਮੈਂਟ ਦੇ upcoming reality show ਦੇ ਬਾਰੇ The 50, ਜਿਸ ਦੇ ਵਿੱਚ 50 ਕੰਟੈਸਟੈਂਟਸ ਹੋਣਗੇ। 50 ਕੰਟੈਸਟੈਂਟਸ ਦੇ ਨਾਲ ਨਾਲ ਆਪਣੀ ਪੰਜਾਬੀ ਇੰਡਸਟਰੀ ਤੋਂ ਆਪਣੇ Punjabi Singer ਕਾਕਾ, ਉਹ ਵੀ ਉਸ ਸ਼ੋਅ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਤੁਹਾਨੂੰ ਜਾਣਕਾਰੀ ਲਈ ਅਸੀਂ ਦੱਸ ਦਿੰਦੇ ਹਾਂ ਕਿ ਇੱਕ ਪ੍ਰੋਮੋ ਆਊਟ ਹੋਇਆ ਜਿਸ ਦੇ ਵਿੱਚ ਸਾਹਿਬ ਨੇ ਇਹ ਦੱਸਿਆ ਹੈ ਕਿ ਇਸ ਸ਼ੋਅ ਦੇ ਵਿੱਚ ਕੀ ਹੋਣ ਵਾਲਾ ਹੈ ਔਰ 50 ਦੇ 50 ਕੰਟੈਸਟੈਂਟਸ ਦੇ ਵਿੱਚੋਂ ਜਿਹੜਾ ਵੀ ਇੱਕ ਕੰਟੈਸਟੈਂਟ ਜਿੱਤੇਗਾ, ਉਸ ਨੂੰ 50 ਲੱਖ ਦੀ ਰਾਸ਼ੀ ਜਿਹੜੀ ਉਹ ਦਿੱਤੀ ਜਾਏਗੀ। ਸੋ ਇਹ ਸ਼ੋਅ ਜਿਹੜਾ ਹੋਣ ਵਾਲਾ ਹੈ, ਬਹੁਤ ਕਹਿ ਸਕਦੇ ਅਸੀਂ ਕਿ ਇਸ ਦੀ ਬੜੀ ਕਿਉਰਿਓਸਿਟੀ, ਇੱਕ ਅਲੱਗ ਹੀ ਐਕਸਾਈਟਮੈਂਟ ਜਿਹੜੀ ਹੈ ਸਭ ਤੇ ਦੇਖਣ ਨੂੰ ਮਿਲ ਰਹੀ ਹੈ ਔਰ ਇਸ ਦੇ ਵਿੱਚ ਐਕਸ ਬਿਗ ਬਾਸ ਕੰਟੈਸਟੈਂਟਸ ਜਿਹੜੇ ਨੇ ਉਹ ਵੀ ਨਜ਼ਰ ਆਉਣਗੇ ਤੇ ਬਿਗ ਬਾਸ 19 ਦੇ ਕੰਟੈਸਟੈਂਟ ਜਿਹੜੇ ਨੇ ਉਹ ਵੀ ਨਜ਼ਰ ਆਉਣਗੇ। ਇਹ ਸ਼ੋਅ ਜਿਹੜਾ ਹੋਣ ਵਾਲਾ ਹੈ ਇਸ ਸਾਲ ਦਾ, ਅਸੀਂ ਕਹਿ ਦਿੰਦੇ ਹਾਂ ਕਿ 50 ਕੰਟੈਸਟੈਂਟਸ ਵਾਲਾ ਸ਼ੋਅ ਅੱਜ ਤੱਕ ਨਹੀਂ ਅਸੀਂ ਕਦੇ ਦੇਖਿਆ। ਸੋ ਇਹ ਸ਼ੋਅ ਹੁਣ ਕੀ ਬਿਗ ਬਾਸ ਨੂੰ ਪਿੱਛੇ ਛੱਡ ਪਾਏਗਾ ਜਾਂ ਫਿਰ ਬਾਕੀ ਦੇ ਰਿਐਲਿਟੀ ਸ਼ੋਜ਼ ਨਾਲੋਂ ਕਿੰਨਾ ਅੱਗੇ ਨਿਕਲੇਗਾ, ਕਿਉਂਕਿ ਇਹ ਜਿਹੜਾ ਕਨਸੈਪਟ ਹੈ ਬਿਲਕੁਲ ਡਿਫਰੈਂਟ ਹੈ, ਬਿਲਕੁਲ ਅਲੱਗ ਹੈ। ਮੇਕਰਸ ਨੇ ਬਹੁਤ ਜ਼ਿਆਦਾ ਕ੍ਰੀਏਟੀਵਿਟੀ ਕੀਤੀ, ਜਿਹੜਾ 50 ਲੋਕਾਂ ਦੇ ਲਈ, ਯਾਨੀ ਕਿ 50 ਸੈਲੀਬ੍ਰਿਟੀਜ਼ ਦੇ ਲਈ ਘਰ ਬਣਾਇਆ ਗਿਆ ਹੈ, ਉੱਥੇ ਲਿਵਿੰਗ ਏਰੀਆ ਜਾਂ ਕਹਿ ਦੋ ਕਿ ਜੋ ਵੀ ਉੱਥੇ ਦਾ ਕਨਸੈਪਟ ਹੈ ਬਹੁਤ ਡਿਫਰੈਂਟ ਹੈ। ਔਰ ਆਪਾਂ ਨੂੰ ਲੋਕਾਂ ਦੇ ਮੂੰਹੋਂ ਇਹ ਵੀ ਸੁਣਨ ਨੂੰ ਮਿਲਿਆ ਕਿ 50 ਲੋਕਾਂ ਦੀ ਹੁਣ ਜਿਹੜੀ ਘਰ ਦੇ ਅੰਦਰ ਰੋਟੀ ਬਣੇਗੀ, ਆਖਿਰ ਉਹਨੂੰ ਕਿਵੇਂ ਮੈਨੇਜ ਕਰਨਗੇ ਸਾਰੇ, ਕੀ ਹੋਣਗੇ ਇਹਦੇ ਟਿਪਸ ਐਂਡ ਟ੍ਰਿਕਸ ਸ਼ੋਅ ਨੂੰ ਚਲਾਉਣ ਦੇ, ਦੇਖਣਾ ਬੇਹੱਦ ਖਾਸ ਹੋਵੇਗਾ। ਸੋ ਤੁਸੀਂ ਜੁੜੇ ਰਹੋ ਦੈਨਿਕ ਸਵੇਰਾ ਦੇ ਨਾਲ ਤੇ The 50 ਦੇ ਜਿਹੜੇ ਵੀ ਅਪਡੇਟਸ ਹੋਣਗੇ ਅਸੀਂ ਤੁਹਾਨੂੰ ਜ਼ਰੂਰ ਦੱਸਦੇ ਰਵਾਂਗੇ ਤੇ 1 February ਤੋਂ ਇਹ ਸ਼ੋਅ ਜਿਹੜਾ Start ਹੋ ਰਿਹਾ।